ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Dish ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਭਰਵਾਂ ਸ਼ਿਮਲਾ ਮਿਰਚ। ਤੇਲ ਗਰਮ ਕਰ ਲਿਆ ਸੀ ਆਪਾਂ, ਪਾ ਦਿੱਤੀ ਹਿੰਗ, ਜੀਰਾ ਤੇ ਪਿਆਜ਼ ਕੱਟ ਕੇ ਪਾ ਦਿੱਤੇ ਆ। ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਭਰਵਾਂ ਸ਼ਿਮਲਾ ਮਿਰਚ ਜਿਹੜੀ ਬਣਾਉਣ ਲੱਗੇ। ਸ਼ਿਮਲਾ ਮਿਰਚ ਭਰ ਕੇ ਤੁਸੀਂ ਬਹੁਤ ਵਾਰ ਬਣਾਈ ਹੋਣੀ ਆ, ਪਰ ਵੀਡੀਓ ਨੂੰ ਸਕਿੱਪ ਨਾ ਕਰਿਓ। ਇਸ ਤਰ੍ਹਾਂ ਬਣਾਉਂਗੇ ਨਾ ਤੇ ਬਹੁਤ ਹੀ ਟੇਸਟੀ ਜਿਹੜੀ ਸ਼ਿਮਲਾ ਮਿਰਚ ਬਣ ਕੇ ਤਿਆਰ ਹੋਊਗੀ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਆ ਭਰਨੇ ਵਾਸਤੇ ਇਹਦਾ ਤੜਕਾ ਜਿਹੜਾ ਵੀ ਮਟੀਰੀਅਲ ਹੈਗਾ ਸਾਰਾ ਤਿਆਰ ਕਰਦੇ ਆ। ਤੇ ਪਿਆਜ਼ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ ਟਮਾਟਰ ਤੇ ਹਰੀ ਮਿਰਚ, ਅਦਰਕ ਲਸਣ ਦਾ ਪੇਸਟ ਤੇ ਨਮਕ ਪਾਤਾ ਟੇਸਟ ਅਨੁਸਾਰ। ਸਾਰੀਆਂ ਚੀਜ਼ਾਂ ਨੂੰ ਕਰਕੇ ਮਿਕਸ ਤੇ ਇਹਨੂੰ ਆਪਾਂ ਢੱਕ ਦੇਣਾ। ਤੇ ਜਿਹੜੇ ਨਮਕ ਨਾਲ ਆਪਾਂ ਨੂੰ ਪਤਾ ਹੀ ਆ ਵੀ ਟਮਾਟਰ ਜਿਹੜੇ ਫਟਾਫਟ ਗਲ ਜਾਂਦੇ ਆ, ਤੇ ਇਸ ਕਰਕੇ ਆਪਾਂ ਜਿਹੜਾ ਨਾਲ ਹੀ ਇਹਦੇ ਨਮਕ ਪਾ ਦਿੱਤਾ ਜਿੰਨਾ ਕੁ ਆਪਾਂ ਨੂੰ ਸਬਜ਼ੀ ਲਈ ਚਾਹੀਦਾ, ਤੇ ਢੱਕ ਦਿੱਤਾ ਸੀ ਉਹਨਾਂ ਨੂੰ ਆਪਾਂ, ਉਹ ਪੱਕ ਜਾਣੇ ਜਦ ਤੱਕ। ਆਪਾਂ ਲਈਆਂ ਸ਼ਿਮਲਾ ਮਿਰਚਾਂ ਚਾਰ, ਸਿਰਫ ਸ਼ਿਮਲਾ ਮਿਰਚਾਂ ਲਈਆਂ ਕਿਉਂਕਿ ਸਾਡੀ ਫੈਮਿਲੀ ਛੋਟੀ ਜਿਹੀ ਹੈ, ਸਾਨੂੰ ਥੋੜ੍ਹੀ ਜਿਹੀ ਸਬਜ਼ੀ ਚਾਹੀਦੀ ਹੁੰਦੀ, ਇਸ ਕਰਕੇ ਬਾਸੀ ਸਬਜ਼ੀ ਜਿਹੜੀ ਖਾਣੀ ਉਹਦਾ ਕੋਈ ਫਾਇਦਾ ਨਹੀਂਗਾ, ਉਨੀ ਕੁ ਬਣਾ ਲਓ। ਚਾਰ ਸ਼ਿਮਲਾ ਮਿਰਚਾਂ ਲਈਆਂ, ਉਹਨਾਂ ਦੇ ਆਪਾਂ ਜਿਹੜੀ ਮੋਹਰਲੀਆਂ ਡੰਡੀਆਂ ਜਿਹੜੀਆਂ ਕੱਢ ਦੇਣੀਆਂ ਆ। ਤੇ ਦੇਖੋ ਆਪਣਾ ਜਿਹੜਾ ਆ ਟਮਾਟਰ ਐਨ ਪੱਕ ਗਏ ਆ ਨਾ, ਹੁਣ ਇਹਨਾਂ ਨੂੰ ਆਪਾਂ ਫੇਹ ਦੇਣਾ ਇੱਦਾਂ ਸਵਾਰ ਕੇ। ਤੇ ਬਾਕੀ ਜਿਹੜੇ ਇੱਕ ਦੋ ਮਸਾਲੇ 'ਚ ਹੋਰ ਪਾਉਣੇ ਉਹ ਆਪਾਂ ਹੋਰ ਪਾ ਦੇਣੇ, ਜ਼ਿਆਦਾ ਮਸਾਲੇ ਵੀ ਨਹੀਂ ਆਪਾਂ ਪਾਣੇ। ਤੇ ਵੀਡੀਓ ਤੁਹਾਨੂੰ ਪਤਾ ਹੀ ਅਸੀਂ ਛੋਟੀ ਜਿਹੀ ਬਣਾਉਣੇ ਹੁੰਦੇ, ਸੌਖੇ ਜਿਹੇ ਤਰੀਕੇ ਨਾਲ ਬਣਾਉਣੇ ਹੁੰਦੇ ਜੀ। ਕਸੂਰੀ ਮੇਥੀ ਪਾਤੀ ਤੇ ਹਲਦੀ ਪਾ ਦਿੱਤੀ ਆ, ਤੇ ਇਹਨੂੰ ਆਪਾਂ ਮਿਕਸ ਕਰਕੇ ਫਿਰ ਢੱਕ ਦਿੰਨੇ ਆ ਤਾਂ ਕਿ ਮਸਾਲਾ ਜਿਹੜਾ ਇਹ ਵੀ ਪੱਕ ਜਾਵੇ ਸਵਾਰ ਕੇ। ਹਲਦੀ, ਕਸੂਰੀ ਮੇਥੀ ਸਾਰਾ ਟੇਸਟ ਇਹਦੇ ਵਿੱਚ ਆ ਜਾਊਗਾ। ਤੇ ਹੁਣ ਰਲਾ ਕੇ ਜਿਹੜਾ ਇਹਨੂੰ ਇੱਕ ਵਾਰੀ ਫਿਰ ਥੋੜ੍ਹਾ ਜਿਹਾ ਢੱਕ ਦਿੰਨੇ ਆ, 2 ਕੁ ਮਿੰਟ ਜਿਹੜਾ ਆਪਾਂ ਢੱਕ ਦੇਣਾ ਹੈ। ਤੇ ਆਲੂ ਜਿਹੜੇ ਆ ਆਪਾਂ ਉਹ ਉਬਾਲ ਕੇ ਤੇ ਮੈਸ਼ ਕੀਤੇ ਹੋਆ। ਲਓ ਜੀ, ਢੱਕ ਦਿੱਤਾ ਸੀ ਆਪਾਂ ਤੜਕਾ, ਤੇ ਤੜਕਾ ਆਪਣਾ ਬਿਲਕੁਲ ਤਿਆਰ ਵਾ, ਤੇਲ ਜਿਹੜਾ ਅਲੱਗ ਹੋ ਗਿਆ ਆ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਆਲੂ ਉਬਾਲ ਕੇ ਮੈਸ਼ ਕੀਤੇ ਹੋਆ ਉਹ ਪਾ ਦੇਣੇ ਆ। ਜਿੰਨੀ ਕੁ ਤੁਸੀਂ ਸਬਜ਼ੀ ਬਣਾਉਣੀ, ਜਿੰਨੀਆਂ ਕੁ ਸ਼ਿਮਲਾ ਮਿਰਚਾਂ ਤੁਸੀਂ ਭਰਨੀਆਂ ਆ, ਉਸ ਹਿਸਾਬ ਨਾਲ ਤੁਸੀਂ ਮਟੀਰੀਅਲ ਜਿਹੜਾ ਤਿਆਰ ਕਰੋ। ਤੇ ਹੁਣ ਆਪਾਂ ਇਹਨਾਂ ਨੂੰ ਵੀ ਸਵਾਰ ਕੇ ਜਿਹੜਾ ਮਿਕਸ ਕਰਨਾ ਤਾਂ ਕਿ ਆਲੂਆਂ ਦੇ ਵਿੱਚ ਪੂਰਾ ਮਸਾਲਾ ਜਿਹੜਾ ਹੈ, ਲੂਣ ਮਿਰਚ ਮਸਾਲਾ ਸਾਰਾ ਰਲ ਜਾਵੇ। ਤੇ ਇਕਸਾਰ ਕਰਕੇ ਮਿਕਸ ਕਰਕੇ ਤੇ ਇਹਨਾਂ ਨੂੰ ਆਪਾਂ ਢੱਕ ਦੇਣਾ। ਸੇਕ ਨੂੰ ਆਪਾਂ ਰੱਖਣਾ ਘੱਟ, ਤੇ ਨਹੀਂ ਤਾਂ ਇੱਕਦਮ ਇਹ ਥੱਲੇ ਲੱਗ ਜਾਊਗੇ। ਤੇ ਹੁਣ ਇਹਨੂੰ ਇੱਦਾਂ ਦੇਖੋ ਸਵਾਰ ਕੇ ਆਪਾਂ ਮਿਕਸ ਕਰ ਲਿਆ, ਤੇ ਕਰਕੇ ਇਹਨੂੰ ਆਪਾਂ ਹੁਣ ਢੱਕ ਦੇਣਾ ਸੇਕ ਘੱਟ ਕਰਕੇ, ਤੇ ਤਾਂ ਕਿ ਜਿਹੜਾ ਲੂਣ ਮਿਰਚ ਮਸਾਲਾ ਸਾਰਾ ਆਲੂਆਂ ਦੇ ਵਿੱਚ ਰਲ ਜਾਵੇ। ਤੇ ਦੇਖੋ ਸ਼ਿਮਲਾ ਮਿਰਚਾਂ ਦੀਆਂ ਡੰਡੀਆਂ ਜਿਹੜੀਆਂ ਸਾਰੀਆਂ ਇੱਦਾਂ ਆਪਾਂ ਲਾਹ ਦੇਣੀਆਂ, ਚਾਰੇ ਹੀ ਆ। ਚਾਰੇ ਮਿਰਚਾਂ ਆਪਾਂ ਪਹਿਲਾਂ ਧੋ ਕੇ ਸਾਫ਼ ਕਰ ਲਈਆਂ ਸੀਗੀਆਂ ਸਵਾਰ ਕੇ, ਤੇ ਡੰਡੀਆਂ ਲਾਹ ਕੇ ਤੇ ਇਹਨਾਂ ਦੇ ਆਪਾਂ ਕਰਨੇ ਦੋ ਦੋ ਪੀਸ। ਬਹੁਤ ਵਾਰੀ ਤੁਸੀਂ ਭਰ ਕੇ ਬਣਾਈਆਂ ਹੋਣਗੀਆਂ, ਇਸ ਤਰ੍ਹਾਂ ਬਣਾਉਂਗੇ ਨਾ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀਆਂ, ਬਾਰ-ਬਾਰ ਇੱਦਾਂ ਬਣਾਉਂਗੇ ਤੁਸੀਂ।
ਤੇ ਹੁਣ ਜਿਹੜਾ ਆਪਣਾ ਆਲੂ ਮਸਾਲਾ ਸੀ ਸਾਰਾ ਇਹ ਹੋ ਗਿਆ ਤਿਆਰ। ਤੇ ਇਹਨੂੰ ਹੁਣ ਆਪਾਂ ਜਿਹੜਾ ਆ ਇੱਕ ਬੜੇ ਭਾਂਡੇ 'ਚ ਜਿਹਦੇ 'ਚੋਂ ਆਪਾਂ ਆਲੂ ਕੱਢੇ, ਉਹਦੇ ਵਿੱਚ ਇਹਨੂੰ ਆਪਾਂ ਕੱਢ ਦੇਣਾ ਆ ਤੇ ਠੰਡਾ ਕਰਨਾ। ਇਹਨੂੰ ਆਪਾਂ ਪੱਖੇ ਥੱਲੇ ਰੱਖ ਕੇ ਕਰ ਲੈਂਦੇ ਆ, ਕਿਉਂਕਿ ਮਿਰਚਾਂ ਆਪਣੀਆਂ ਤਿਆਰ ਵਾ। ਤੇ ਇਹਨੂੰ ਆਪਾਂ ਠੰਡਾ ਕਰਕੇ ਜਿਹੜਾ ਤੇ ਫਟਾਫਟ ਵੀ ਭਰ ਦੇਣਾ ਮਿਰਚਾਂ ਦੇ ਵਿੱਚ। ਇਹ ਸਾਰਾ ਇਸ ਡੋਂਗੇ ਦੇ ਵਿੱਚ ਆਪਾਂ ਕੱਢ ਦਿੰਨੇ ਆ। ਕੱਢ ਕੇ ਮੈਂ ਪੱਖੇ ਥੱਲੇ ਰੱਖ ਕੇ ਤੇ ਇਹਨੂੰ ਠੰਡਾ ਕਰ ਲੈਣਾ। ਤੇ ਐਦਾਂ ਦੋ ਦੋ ਪੀਸ ਜਿਹੜੇ ਆ ਸਾਰੀਆਂ ਮਿਰਚਾਂ ਦੇ ਆਪਾਂ ਕਰ ਲੈਣੇ। ਚਾਰੇ ਮਿਰਚਾਂ, ਚਾਰਾਂ ਦੇ ਆਪਾਂ ਦੋ ਦੋ ਪੀਸ ਕਰ ਲੈਣੇ ਆ। ਮਸਾਲਾ ਆਪਣਾ ਠੰਡਾ ਹੋ ਗਿਆ, ਆਪਾਂ ਪੱਖੇ ਥੱਲੇ ਰੱਖ ਕੇ ਕਰ ਲਿਆ। ਬਿਲਕੁਲ ਸਾਫ਼ ਸੁਥਰੀਆਂ ਮਿਰਚਾਂ ਆ ਜੀ, ਕੋਈ ਖਰਾਬ ਨਹੀਂ, ਕੁਛ ਨਹੀਂ ਆ। ਥੋੜੀ ਛੋਟੀ ਆ, ਪਰ ਇਹਦੇ ਵੀ ਆਪਾਂ ਦੋ ਹੀ ਪੀਸ ਕਰਨੇ, ਇਹਦੇ ਵਿੱਚ ਮਸਾਲਾ ਥੋੜਾ ਘੱਟ ਪਊਗਾ। ਤੇ ਹੁਣ ਆਪਾਂ ਮਸਾਲਾ ਜਿਹੜਾ ਨਾ ਐਨ ਚਮਚੇ ਦੇ ਨਾਲ ਦਬਾ ਦਬਾ ਕੇ ਭਰਨਾ। ਇਹਦੇ ਖੂੰਜੇ ਆ ਨਾ ਵਿੱਚ ਬਣੇ ਹੋਏ, ਜਿਹੜਾ ਖਾਲੀ ਜਗ੍ਹਾ ਆ, ਚੰਗੀ ਤਰ੍ਹਾਂ ਭਰਨੀ ਆ ਵਿੱਚ ਇਹਦੇ, ਫਿਰ ਇਹ ਟੇਸਟੀ ਬਣੂਗੀਆਂ। ਮਿਰਚਾਂ ਤੁਸੀਂ ਭਰ ਕੇ ਬਹੁਤ ਵਾਰੀ ਬਣਾਈਆਂ ਹੋਣਗੀਆਂ, ਪਰ ਐਦਾਂ ਭਰ ਕੇ ਬਣਾਉਂਗੇ ਨਾ, ਬਾਰ-ਬਾਰ ਐਦਾਂ ਬਣਾ ਕੇ ਖਾਓਗੇ, ਬਹੁਤ ਹੀ ਟੇਸਟੀ ਬਣਦੀਆਂ। ਜਿਹੜੀਆਂ ਆਪਾਂ ਸਾਬਤੀ ਮਿਰਚ ਭਰ ਕੇ ਬਣਾਉਂਦੇ, ਉਹਦੇ ਨਾਲੋਂ ਕਿਤੇ ਟੇਸਟੀ ਇਹ ਬਣਦੀਆਂ। ਤੇ ਐਦਾਂ ਪਰ ਮਸਾਲਾ ਜਿਹੜਾ ਹੈ ਨਾ ਆਪਣਾ ਵਧੀਆ ਬਣਿਆ ਹੋਣਾ ਚਾਹੀਦਾ ਆ, ਤੇ ਐਦਾਂ ਦਬਾ ਦਬਾ ਕੇ ਐਨ ਮਿਰਚਾਂ ਜਿਹੜੀਆਂ ਪੂਰੀਆਂ ਭਰੀਆਂ ਹੋਣੀਆਂ ਚਾਹੀਦੀਆਂ। ਸਾਰੀਆਂ ਮਿਰਚਾਂ ਜਿਹੜੀਆਂ ਆਪਾਂ ਐਦਾਂ ਫਿਲ ਕਰ ਲੈਣੀਆਂ, ਐਨ ਚੰਗੀ ਤਰ੍ਹਾਂ ਚਮਚ ਨਾਲ ਦਬਾ ਕੇ ਨਾ ਭਰ ਲੈਣੀਆਂ। ਦੇਖੋ, ਹੁਣ ਮੈਂ ਮਾੜਾ ਜਿਹਾ ਤੇਲ, ਚਮਚਾ ਇੱਕ ਹੋਣਾ ਜਿਹੜਾ ਪੈਨ ਦੇ ਵਿੱਚ ਪਾਇਆ, ਤੇ ਉਹਨੂੰ ਸਾਰੇ ਪੈਨ 'ਚ ਲਾ ਲਿਆ। ਚਾਰਾਂ ਮਿਰਚਾਂ ਦੇ ਆਪਣੇ 8 ਪੀਸ ਬਣ ਗਏ ਆ, ਇਹ ਸਾਰੇ ਤਿਆਰ ਕਰ ਲਏ ਆਪਾਂ। ਤੇ ਹੁਣ ਐਦਾਂ ਇਹਨਾਂ ਦੇ ਜਿਹੜੇ ਜਿੱਧਰੋਂ ਆਲੂ ਭਰੇ ਆ ਨਾ, ਉਹ ਪਾਸੇ ਆਪਾਂ ਥੱਲੇ ਕਰ ਦੇਣੇ ਪਹਿਲਾਂ। ਬਹੁਤ ਸਵਾਦ ਸਬਜ਼ੀ ਇਹ ਬਣਦੀ ਹੈ ਇੱਦਾਂ। ਤੇ ਸਾਰੇ ਪੀਸ ਆਪਾਂ ਇੱਦਾਂ ਰੱਖ ਦੇਣੇ, ਥੋੜ੍ਹੀ ਜਿਹੀ ਜਗ੍ਹਾ ਕਰਕੇ ਇੱਕ ਪੀਸ ਰਹਿੰਦਾ, ਉਹਨੂੰ ਵੀ ਆਪਾਂ ਇੱਦਾਂ ਰੱਖ ਦੇਣਾ। ਹੁਣ ਇਹਨੂੰ ਢੱਕਤਾ, ਸੇਕ ਨੂੰ ਬਿਲਕੁਲ ਘੱਟ ਰੱਖਣਾ। ਹੁਣ ਇਹਦੇ ਆਪਾਂ ਪਾਸੇ ਜਿਹੜੇ ਪਲਟ ਦੇਣੇ ਇੱਦਾਂ, ਪਾਸੇ ਪਲਟ ਕੇ ਇਹਦੇ ਵਿੱਚ ਮਾੜਾ ਮਾੜਾ ਜਿਹੜਾ ਪਾਣੀ ਸਾਈਡਾਂ ਤੇ ਆਪਾਂ ਪਾਉਣਾ, ਬਿਲਕੁਲ ਥੋੜ੍ਹਾ ਥੋੜ੍ਹਾ, ਤਾਂ ਕਿ ਭਾਫ ਦੇ ਨਾਲ ਜਿਹੜਾ ਦੂਜਾ ਪਾਸਾ ਵੀ ਇਹਨਾਂ ਦਾ ਬਣ ਜਾਵੇ। ਦੇਖੋ, ਬਿਲਕੁਲ ਥੋੜ੍ਹਾ ਥੋੜ੍ਹਾ, ਉੱਪਰ ਨਹੀਂ ਮਿਰਚਾਂ ਦੇ ਪਾਉਣਾ, ਤੇ ਇਸ ਤਰ੍ਹਾਂ ਸਾਈਡਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਆਪਾਂ ਪਾ ਦੇਣਾ ਮਾੜਾ ਮਾੜਾ। ਦੇਖੋ, ਇੱਕ ਚਮਚਾ ਟੋਟਲ ਮੈਂ ਪਾਣੀ ਦਾ ਮਸੀਂ ਪਾਇਆ। ਬਸ ਐਵੇਂ ਤਿਪਕਾ ਤਿਪਕਾ ਪਾ ਕੇ ਤੇ ਇਹਨਾਂ ਨੂੰ ਢੱਕ ਦੇਣਾ, ਸੇਕ ਘੱਟ ਰੱਖਣਾ ਤੇ ਸ਼ਿਮਲਾ ਮਿਰਚਾਂ ਦੀ ਭਰ ਕੇ ਸਬਜ਼ੀ ਜਿਹੜੀ ਆਪਣੀ ਬਹੁਤ ਹੀ ਸਵਾਦ ਬਣ ਕੇ ਤਿਆਰ ਫਟਾਫਟ ਹੋ ਜਾਂਦੀ ਆ। ਜ਼ਰੂਰ ਟਰਾਈ ਕਰਿਓ ਜੀ। ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਸ਼ਿਮਲਾ ਮਿਰਚਾਂ, ਇੱਕ ਵਾਰੀ ਮੈਂ ਫੇਰ ਰਲਾ ਦਿੱਤੀਆਂ ਸੀਗੀਆਂ ਤੇ ਬਹੁਤ ਹੀ ਸੋਹਣੀਆਂ ਸ਼ਿਮਲਾ ਮਿਰਚਾਂ ਆਪਣੀਆਂ ਬਣ ਕੇ ਭਰ ਕੇ ਤਿਆਰ ਹੋ ਗਈਆਂ ਆ। ਤੇ ਸਪੋਰਟ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਕਮੈਂਟ ਕਰਕੇ ਦੱਸ ਦਿਆ ਕਰੋ, ਤੇ ਵੀਡੀਓ ਚੰਗੀ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਣਾਓ ਤੇ ਖਾਓ ਜੀ ਤੇ ਕਮੈਂਟ ਕਰਕੇ।